ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰ ਸਿੰਘ। ਦੋਸਤੋ, ਮੌਸਮ ਬੜਾ ਵਧੀਆ ਹੋਇਆ। ਕੋਠੇ ਤੇ ਬੈਠੇ ਸੀਗੇ, ਸਵੇਰ ਦਾ ਸਮਾਂ ਸੀ ਤੇ ਫੋਨ ਦੇਖ ਰਿਹਾ ਸੀ ਤੇ ਅਚਾਨਕ ਇੱਕ ਲੈਟਰ ਦਿਖਿਆ ਮੈਨੂੰ। ਉਹਦੇ ਵਿੱਚ ਜੋ ਲਿਖਿਆ ਹੋਇਆ ਉਹ ਬੜਾ ਹੈਰਾਨੀਜਨਕ ਲਿਖਿਆ ਹੋਇਆ। ਉਹ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਅੱਜ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਲੰਗਰ ਲੱਗੇ ਹੁੰਦੇ ਆ ਤੇ ਉਹਨਾਂ ਦੇ ਵਿੱਚ ਚਾਹ ਦਾ ਲੰਗਰ ਵੀ ਸਪੈਸ਼ਲ ਹੁੰਦਾ। ਚਾਹ ਦਾ ਲੰਗਰ ਗੁਰੂ ਘਰਾਂ ਦੇ ਵਿੱਚ ਆਮ ਅੱਜ ਦੇਖਣ ਨੂੰ ਮਿਲਦਾ, ਜਾਂ ਫਿਰ ਅਸੀਂ ਜਦੋਂ ਸੜਕਾਂ ਤੇ ਵੀ ਲੰਗਰ ਲਗਾਉਂਦੇ ਹਾਂ, ਜ਼ਿਆਦਾਤਰ ਉਹਦੇ ਵਿੱਚ ਵੀ ਚਾਹ ਦੇ ਲੰਗਰ ਲੱਗੇ ਹੁੰਦੇ ਆ। ਪਰ ਤੁਹਾਨੂੰ ਪਤਾ ਹੈ ਵੀ ਚਾਹ ਦਾ ਲੰਗਰ ਗੁਰੂ ਘਰਾਂ ਦੇ ਵਿੱਚ ਬੈਨ ਹੈ। ਇੱਕ ਮਤਾ ਪਾਸ ਹੋਇਆ ਹੋਇਆ 1956 ਦੇ ਵਿੱਚ ਕਿ ਗੁਰੂ ਘਰਾਂ ਦੇ ਵਿੱਚ ਚਾਹ ਦਾ ਲੰਗਰ ਜਿਹੜਾ ਉਹ ਨਹੀਂ ਲਗਾਇਆ ਜਾਵੇਗਾ। ਇੱਕ ਮਤਾ ਪਾਸ ਹੋਇਆ ਹੋਇਆ ਤੇ ਇਹ ਮਤਾ ਜਿਹੜਾ ਆ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਪਾਸ ਹੋਇਆ ਸੀ 1956 ਦੇ ਵਿੱਚ। ਇਹ ਮੈਂ ਨਹੀਂ ਕਹਿ ਰਿਹਾ, ਇੱਕ ਲੈਟਰ ਹੈ ਜਿਹੜਾ ਕਿ 1956 ਦੇ ਵਿੱਚ ਵਿਸਾਖੀ ਵਾਲੇ ਦਿਨ, ਉਸ ਦਿਨ ਇਸ ਨੂੰ ਮਤੇ ਨੂੰ ਜਿਹੜਾ ਪਾਸ ਕੀਤਾ ਗਿਆ ਸੀ। ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕੀ ਕਾਸ਼ੀ ਦੇ ਵਿੱਚ ਇਹ ਗੁਰਮਤਾ ਪਾਸ ਹੋਇਆ ਸੀ। ਮੈਂ ਇੱਕ ਸਾਈਡ ਤੇ ਤੁਹਾਨੂੰ ਇਹ ਲੈਟਰ ਦਿਖਾ ਵੀ ਦਿੰਨਾ, ਤੁਸੀਂ ਪੜ੍ਹ ਸਕਦੇ ਹੋ ਤੇ ਨਾਲ ਨਾਲ ਮੈਂ ਪੜ੍ਹ ਕੇ ਵੀ ਸੁਣਾ ਦਿੰਨਾ। ਇਹ 'ਚ ਲਿਖਿਆ ਹੋਇਆ ਕਿ ਚਾਹ ਛੱਡੋ ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ 1956 ਵਿਸਾਖੀ ਦਾ ਮੌਕਾ ਹੈ ਤੇ ਗੁਰਦੁਆਰਾ ਜੰਡਸਰ ਸਾਹਿਬ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਦੇ ਵਿੱਚ ਇਹ ਮਤਾ ਪਾਸ ਕੀਤਾ ਜਾਂਦਾ ਹੈ ਕਿ ਅੱਜ ਤੋਂ ਬਾਅਦ ਗੁਰੂ ਘਰਾਂ ਦੇ ਲੰਗਰਾਂ ਦੇ ਵਿੱਚ ਚਾਹ ਨਹੀਂ ਵਰਤਾਈ ਜਾਵੇਗੀ, ਚਾਹ ਨਹੀਂ ਬਣੇਗੀ, ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ। ਕਾਰਨ ਕੀ ਹੈ? ਕਿਉਂਕਿ ਚਾਹ ਦੇ ਵਿੱਚ ਇਤਰਾਜ਼ਯੋਗ ਚੀਜ਼ਾਂ ਦਾ ਤੱਤ ਹੁੰਦਾ, ਜਿਵੇਂ ਕਿ ਨਿਕੋਟੀਨ ਆਦਿ, ਜੋ ਕਿ ਤੰਬਾਕੂ ਦੇ ਵਿੱਚ ਵੀ ਹੁੰਦਾ। ਹੁਣ ਦੇਖੋ, ਜਿਹੜਾ ਨਿਕੋਟੀਨ ਹੁੰਦਾ ਉਹਨੂੰ ਚਾਹ ਪੱਤੀ ਦੇ ਵਿੱਚ ਵਰਤਿਆ ਜਾਂਦਾ ਹੈ ਤੇ ਨਿਕੋਟੀਨ ਤੰਬਾਕੂ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਹੁਣ ਚਾਹ ਬਣਾਉਣੀ ਹੈ ਤੇ ਚਾਹ ਪੱਤੀ ਤਾਂ ਪਏਗੀ। ਹੁਣ ਇਸ ਦਾ ਮਤਲਬ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਚਾਹ ਪੱਤੀ ਦੇ ਰੂਪ ਦੇ ਵਿੱਚ ਨਿਕੋਟੀਨ ਵੀ ਜਿਹੜੀ ਹੈ ਉਸ ਦੀ ਚਾਹ ਬਣਾ ਰਹੇ ਹਾਂ, ਇਹ ਕਾਰਨ ਦਿੱਤਾ ਗਿਆ ਸੀ। ਹੁਣ ਇਹ ਵਿਚਾਰ ਕਿਹਨਾਂ ਕਿਹਨਾਂ ਦੇ ਸੀ ਉਹ ਦੱਸ ਦਿੰਦਾ ਤੁਹਾਨੂੰ। ਇਸ ਗੁਰਮਤੇ ਨੂੰ ਪਾਸ ਕਰਨ ਵਾਲੇ ਮਹਾਂਪੁਰਸ਼ ਸੀਗੇ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਸੰਤ ਬਾਬਾ ਤੇਜਾ ਸਿੰਘ ਡਬਲ ਐਮ ਮਸਤੂਆਣਾ, ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ, ਸੰਤ ਬਾਬਾ ਗੁਰਬਚਨ ਸਿੰਘ ਭਿੰਡਰਾਂ ਵਾਲੇ। ਉਹ ਵੀ ਇਸ ਮਤੇ ਦੇ ਸਹਿਯੋਗੀ ਸੀ, ਇਸ ਮਤੇ ਨੂੰ ਸਹੀ ਦੱਸਦੇ ਨੇ। ਸੰਤ ਬਾਬਾ ਕੇਹਰ ਸਿੰਘ ਮਸਤੂਆਣਾ, ਸੰਤ ਬਾਬਾ ਮੀਹਾਂ ਸਿੰਘ ਸਿਆੜ ਵਾਲੇ। ਤੇ ਉਸ ਸਮੇਂ ਸਾਬਕਾ ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਗਿਆਨੀ ਜਗਤ ਸਿੰਘ ਸੀ, ਜਦੋਂ ਇਹ ਮਤਾ ਪਾਸ ਹੁੰਦਾ ਹੈ। ਹੁਣ ਇਹਦੇ ਥੱਲੇ ਦੋ ਜ਼ਰੂਰੀ ਨੋਟ ਲਿਖੇ ਆ। ਉਹ 'ਚ ਲਿਖਿਆ ਪਹਿਲੇ 'ਚ ਕਿ ਕਈ ਗੁਰੂ ਘਰਾਂ ਦੇ ਵਿੱਚ ਜਾਂ ਸੰਗਤਾਂ ਦੇ ਘਰਾਂ ਦੇ ਵਿੱਚ ਜਦੋਂ ਪ੍ਰੋਗਰਾਮ ਹੁੰਦੇ ਆ ਤਾਂ ਉੱਥੇ ਵੀ ਚਾਹ ਦਾ ਲੰਗਰ ਤਿਆਰ ਹੁੰਦਾ ਹੈ ਤੇ ਉਸ ਚਾਹ ਨੂੰ ਵਰਤਾਉਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲਾਇਆ ਜਾਂਦਾ ਹੈ।
ਉਸ ਨੂੰ ਵੀ ਇਹਨਾਂ ਨੇ ਅਣਉਚਿਤ ਕਰਾਰ ਦਿੱਤਾ ਹੈ ਕਿ ਸਾਨੂੰ ਚਾਹ ਦੇ ਲੰਗਰ ਦਾ ਭੋਗ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਹਿਲਾਂ ਨਹੀਂ ਲਾਉਣਾ ਚਾਹੀਦਾ। ਇਹਨਾਂ ਦਾ ਤਾਂ ਕਹਿਣਾ ਹੈ ਕਿ ਚਾਹ ਬਣਨੀ ਹੀ ਨਹੀਂ ਚਾਹੀਦੀ, ਜੇ ਬਣਾ ਲਈ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਨਹੀਂ ਲਗਾਉਣਾ ਚਾਹੀਦਾ, ਸਿਰਫ ਔਰ ਸਿਰਫ ਕੜਾਹ ਪ੍ਰਸ਼ਾਦ ਦੀ ਦੇਗ ਹੀ ਪ੍ਰਵਾਨ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੁੰਦੀ ਆ, ਹੋਰ ਕਿਸੇ ਵੀ ਪ੍ਰਸ਼ਾਦ ਦੇ ਭੋਗ ਨਹੀਂ ਲੱਗਦੇ। ਹੁਣ ਦੂਸਰਾ ਉਹ 'ਚ ਲਿਖਿਆ ਹੈ ਕਿ ਸੰਤ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ ਆਖਿਆ ਕਰਦੇ ਸੀ ਕਿ ਚਾਹ ਪੀਣ ਵਾਲਾ ਤਾਂ ਗੁਰੂ ਦਾ ਸਿੱਖ ਹੀ ਨਹੀਂ ਹੋ ਸਕਦਾ, ਜਿਹੜਾ ਚਾਹ ਪੀਂਦਾ ਹੈ ਉਹ ਗੁਰੂ ਦਾ ਸਿੱਖ ਹੀ ਨਹੀਂ। ਉਹਨਾਂ ਨੇ ਜੀਵਨ ਭਰ ਚਾਹ ਦੇ ਵਿਰੁੱਧ ਪ੍ਰਚਾਰ ਕੀਤਾ ਸੰਤ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ। ਉਹਨਾਂ ਦੇ ਜਿੰਨੇ ਵੀ ਅੱਜ ਵੀ ਕਾਰ ਸੇਵਾ ਵਾਲੇ ਡੇਰੇ ਆ, ਉੱਥੇ ਬਿਲਕੁਲ ਚਾਹ ਬੰਦ ਹੈ। ਤੁਹਾਡੀ ਇਸ ਬਾਬਤ ਕੀ ਰਾਏ ਆ? ਦੇਖੋ, ਗੁਰੂ ਘਰਾਂ ਦੇ ਵਿੱਚ 1956 ਦੇ ਵਿੱਚ ਮਤਾ ਪਾਸ ਹੋ ਗਿਆ ਕਿ ਲੰਗਰ ਤਿਆਰ ਨਹੀਂ ਹੋਊਗਾ ਚਾਹ ਦਾ, ਪਰ ਅੱਜ ਹਰ ਇੱਕ ਗੁਰੂ ਘਰ ਦੇ ਵਿੱਚ, ਭਾਵੇਂ ਛੋਟਾ ਕੋਈ ਵੱਡਾ ਹੈ, ਇਤਿਹਾਸਿਕ ਹੈ, ਸ਼੍ਰੋਮਣੀ ਕਮੇਟੀ ਦੇ ਅੰਡਰ ਹੈ, ਹਰ ਇੱਕ ਥਾਂ ਦੇ ਉੱਤੇ ਚਾਹ ਦੇ ਲੰਗਰ ਚੱਲਦੇ ਨੇ, ਦਿਨ ਰਾਤ ਚੱਲਦੇ ਨੇ। ਜਦੋਂ ਸੜਕਾਂ ਤੇ ਅਸੀਂ ਉਤਰਦੇ ਹਾਂ, ਸ਼ਹੀਦੀ ਸਭਾ ਮਨਾਉਂਦੇ ਨੇ ਜਾਂ ਫਿਰ ਗੁਰਪੁਰਬ ਮਨਾਉਂਦੇ ਨੇ, ਸੰਗਤਾਂ ਜਿਹੜੀਆਂ ਨੇ ਉਹ ਚਾਹ ਦੇ ਲੰਗਰ ਲਗਾਉਂਦੀਆਂ ਨੇ। ਪਰ ਇਸ ਨੂੰ ਤਾਂ ਮੁਕੰਮਲ ਤੌਰ ਤੇ ਮਤਾ ਪਾਸ ਕਰਕੇ ਬੰਦ ਕਰ ਦਿੱਤਾ ਗਿਆ ਸੀ। ਆਖਰਕਾਰ ਇਹ ਦੁਬਾਰਾ ਤੋਂ ਗੁਰੂ ਘਰਾਂ ਦੇ ਵਿੱਚ ਚਾਹ ਨੇ ਜਗ੍ਹਾ ਕਦੋਂ ਲੈ ਲਈ? ਕਿ ਚਾਹ ਦੇ ਉੱਤੇ ਪਾਬੰਦੀ ਜਦੋਂ ਲਗਾਈ ਗਈ ਤੇ ਉਸ ਤੋਂ ਬਾਅਦ ਚਾਹ ਬਣਨੀ ਬੰਦ ਹੋ ਗਈ ਸੀ? ਇਹ ਵੀ ਵੱਡਾ ਸਵਾਲ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਗੁਰੂ ਘਰਾਂ ਦੇ ਵਿੱਚ ਚਾਹ ਦੇ ਲੰਗਰ ਤੇ ਪਾਬੰਦੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ? ਇਸ ਬਾਬਤ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਇਹ ਬਹੁਤ ਵੱਡਾ ਵਿਸ਼ੇ ਹੈ। ਅਚਾਨਕ ਮੈਨੂੰ ਇਹ ਲੈਟਰ ਦਿਸ ਗਿਆ, ਇਸ ਕਰਕੇ ਮੈਂ ਵੀਡੀਓ ਬਣਾਈ ਹੈ ਤਾਂ ਕਿ ਅਸੀਂ ਅਵੇਅਰ ਹੋ ਸਕੀਏ ਅਤੇ ਜਾਣਕਾਰੀ ਲੈ ਸਕੀਏ। ਚਾਹ ਦੇ ਬੜੇ ਨੁਕਸਾਨ ਨੇ, ਇਹ ਅਸੀਂ ਸਾਰੇ ਜਾਣਦੇ ਹਾਂ। ਡਾਕਟਰ ਵੀ ਕਹਿੰਦੇ ਨੇ ਕਿ ਚਾਹ ਨੂੰ ਨਹੀਂ ਪੀਣਾ ਚਾਹੀਦਾ, ਪਰ ਸਾਡੇ ਗੁਰੂ ਘਰਾਂ ਦੇ ਵਿੱਚ ਅੱਜ ਕੱਲ੍ਹ ਬਣਦੀ ਹੈ ਤੇ ਅਸੀਂ ਬਾਟੇ ਭਰ ਭਰ ਕੇ ਚਾਹਾਂ ਦੇ ਪੀਂਦੇ ਹਾਂ। ਸੋ ਸਾਨੂੰ ਚਾਹ ਪੀਣੀ ਚਾਹੀਦੀ ਹੈ ਜਾਂ ਨਹੀਂ ਪੀਣੀ ਚਾਹੀਦੀ, ਗੁਰੂ ਘਰਾਂ ਦੇ ਵਿੱਚ ਇਸ ਨੂੰ ਬੰਦ ਹੋਣਾ ਚਾਹੀਦਾ, ਇਸ ਬਾਬਤ ਆਪਣੀ ਰਾਏ ਜਿਹੜੀ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਪ੍ਰਬੰਧਕਾਂ ਤੱਕ ਇਹ ਗੱਲ ਪਹੁੰਚ ਸਕੇ, ਤਾਂ ਕਿ ਉਹ ਇਸ ਬਾਬਤ ਕੋਈ ਡਿਸੀਜਨ ਲੈ ਸਕਣ, ਕਿਉਂਕਿ ਗੁਰੂ ਘਰਾਂ ਦੇ ਵਿੱਚ 1956 ਦੇ ਵਿੱਚ ਪਾਬੰਦੀ ਲਗਾ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਵੀ ਗੁਰੂ ਘਰਾਂ ਦੇ ਵਿੱਚ ਇਹ ਚਾਹ ਜਿਹੜੀ ਆ ਉਹ ਬਣ ਰਹੀ ਹੈ। ਕਿ ਬਣਨੀ ਚਾਹੀਦੀ ਹੈ ਜਾਂ ਨਹੀਂ, ਇਸ ਬਾਬਤ ਆਪਣੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਜ਼ਰੂਰ ਕਰਿਓ। ਤੇ ਇਸ ਤਰੀਕੇ ਦੀਆਂ ਹੋਰ ਵੀਡੀਓ ਲਗਾਤਾਰ ਮੈਂ ਲੈ ਕੇ ਆਉਂਦਾ, ਜਾਣਕਾਰੀ ਭਰਪੂਰ ਵੀਡੀਓ। ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਵਾਸਤੇ। ਧੰਨਵਾਦ।